ਮੈਂ ਬਹੁਤ ਧੰਨਵਾਦ ਕਰਦਾ ਲੋਕ ਜਨ ਸ਼ਕਤੀ ਪਾਰਟੀ ਦੀ, ਜਿਨ੍ਹਾਂ ਨੇ ਮੈਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਬਹੁਤ ਅਣਥੱਕ ਮਿਹਨਤ ਕਰਕੇ ਲੋਕਾਂ ਦੀਆਂ ਗੱਲਾਂ ਸੁਣਾਂਗਾ ਤੇ ਇਹਨਾਂ ਤੱਕ ਪਹੁੰਚਾਵਾਂਗਾ। ਜੋ ਸਕੀਮਾਂ ਬਹੁਤ ਸਾਰੀਆਂ ਜਿਨ੍ਹਾਂ ਤੋਂ ਵਾਂਝੇ ਰਹਿ ਜਾਂਦੇ ਆ ਸਾਡੇ ਲੋਕ, ਤੇ ਉਹਨਾਂ ਦੇ ਬਾਰੇ ਮੈਂ ਇਹਨਾਂ ਨੂੰ ਦੱਸਾਂਗਾ ਤੇ ਉਹ ਅੱਗੇ ਸਰਕਾਰ ਤੱਕ ਪਹੁੰਚਾਊਂਗਾ ਜੀ। ਜੋ ਵੀ ਇਹਨਾਂ ਦੀ ਮਿਹਨਤ ਹੈ।
ਜੋ ਮਜ਼ਦੂਰ ਤਬਕੇ ਦੀਆਂ ਮੰਗਾਂ, ਮਸਲੇ,
ਮੰਗਾਂ, ਇਹਨਾਂ ਦੇ ਮਸਲੇ ਜਿਹੜੇ ਆ, ਉਹ ਮੈਂ ਆਵਾਜ਼ ਇਹਨਾਂ ਦੀ ਇੱਥੋਂ ਲੈ ਕੇ ਸੈਂਟਰ ਤੱਕ ਪਹੁੰਚਾਵਾਂਗੇ ਜੀ।
ਕਿਹੜੇ ਤੁਹਾਡੇ ਵਲਵਲੇ ਮਨ ਦੇ ਵਿੱਚ ਨੇ, ਤੁਸੀਂ ਪਾਰਟੀ ਜੁਆਇਨ ਕੀਤੀ ਆ ਕਿ ਮੈਂ ਆਪਣੇ ਜਿਹੜੇ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਬਾਰੇ।
ਬਹੁਤ ਸਾਰੇ ਸਾਡੇ ਮਸਲੇ, ਲੇਬਰ ਦੇ ਬਹੁਤ ਸਾਰੇ ਮਸਲੇ ਆ। ਸਾਡੇ ਲੇਬਰਾਂ ਦੇ ਉੱਤੇ ਗਰੀਬ ਅੱਤਿਆਚਾਰ ਹੋ ਰਹੇ ਆ ਉਹਨਾਂ ਬਾਰੇ, ਤੇ ਬਹੁਤ ਸਾਰੇ ਧੱਕੇ ਹੋ ਰਹੇ ਲੇਬਰਾਂ ਨਾਲ। ਇਹ ਵੀ ਮਸਲੇ ਆ ਜਿਹੜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਮਤਲਬ ਕਿਤੇ, ਉਹ ਅਸੀਂ ਇਹ ਸਾਡੇ ਅਫਸਰਾਂ ਤੱਕ ਇੱਥੇ ਪਹੁੰਚ ਕਰਾਂਗੇ ਲੋਕ ਜਨ ਸ਼ਕਤੀ ਪਾਰਟੀ ਦੇ ਰਾਹੀਂ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ। ਉਹ ਮਸਲੇ ਆ ਜਿਹੜੇ ਉਹਨਾਂ ਨੂੰ ਅਸੀਂ ਪਾਰਟੀ ਤੱਕ ਪਹੁੰਚਾ ਕੇ ਤੇ ਉਹ ਸੁਲਝਾਵਾਂਗੇ ਜੀ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੇ ਸਮੁੱਚੀ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਸਾਡੇ ਸਾਥੀ ਪ੍ਰੈਸ ਵਾਲੇ ਜਿਹੜੀ ਟੀਮ ਪਹੁੰਚੀ ਹੈ। ਮੈਂ ਪਰਮਜੀਤ ਸਿੰਘ ਚੌਹਾਨ, ਜ਼ਿਲ੍ਹਾ ਪ੍ਰਧਾਨ ਲੋਕ ਜਨ ਸ਼ਕਤੀ ਪਾਰਟੀ ਰਾਮਵਿਲਾਸ। ਅੱਜ ਦਾ ਜਿਹੜਾ ਸਾਡਾ ਮੀਟਿੰਗ ਦਾ ਏਜੰਡਾ ਆ, ਪਾਰਟੀ ਨੂੰ ਪੰਜਾਬ ਦੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਚਿਰਾਗ ਪਾਸਵਾਨ ਜੀ, ਕੇਂਦਰੀ ਮੰਤਰੀ ਭਾਰਤ ਸਰਕਾਰ, ਉਹਨਾਂ ਦੇ ਦਿਸ਼ਾ ਜਿਹੜੇ ਨਿਰਦੇਸ਼ ਹੈ ਦਿੱਤੇ ਗਏ ਆ ਵੀ ਪੰਜਾਬ ਦੇ ਵਿੱਚ ਪਾਰਟੀ ਨੂੰ ਜਿਹੜਾ ਮਜ਼ਬੂਤ ਕਰਨਾ ਆ। ਪਾਰਟੀ ਦੀ ਮਜ਼ਬੂਤੀ ਦੇ ਵਾਸਤੇ ਅਸੀਂ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ, ਭਰਤੀ ਮੁਹਿੰਮ ਚਲਾਈ ਹੋਈ ਹੈ, ਜਾਂ ਜਿਹੜੇ ਪਾਰਟੀ ਦੇ ਅਹੁਦੇ ਦਿੱਤੇ ਜਾ ਰਹੇ ਆ, ਉਹਨਾਂ ਦੇ ਵਿੱਚ ਹੀ ਅਸੀਂ ਅੱਜ ਸਰਦਾਰ ਗੁਰਨਾਮ ਸਿੰਘ ਜੀ ਠੇਕੇਦਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਜਿਹੜੇ ਹੈਗੇ ਆ, ਇਹਨਾਂ ਨੂੰ ਅਸੀਂ ਲੇਬਰ ਸੈੱਲ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਨੁਮਾਇੰਦਗੀ ਦਿੱਤੀ ਹੈ ਪਾਰਟੀ ਵੱਲੋਂ, ਤਾਂ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੈਂ ਮੁਬਾਰਕਬਾਦ ਦਿੰਦੇ ਆ ਵੀ ਇਹਨਾਂ ਨੇ ਜਿਹੜੇ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ, ਅਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ ਜੀ ਆਇਆਂ ਆਖਦੇ ਹਾਂ ਔਰ ਇਹ ਪੂਰੀ ਲਗਨ ਤੇ ਮਿਹਨਤ ਦੇ ਨਾਲ ਕੰਮ ਕਰਨਗੇ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ Gurtej Singh, chief general secretary labour cell Punjab. ਮੈਂ ਗੁਰਨਾਮ ਸਿੰਘ ਜੀ ਭਰਾ ਠੇਕੇਦਾਰ, ਇਹਨਾਂ ਨੂੰ ਪ੍ਰਧਾਨ ਜੀ ਬਣਾਇਆ ਹੈ। ਇਹ ਗਰੀਬਾਂ ਦੇ ਹਰ ਕੰਮ ਇਹ ਪੂਰਾ ਕਰਨਗੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਗਰੀਬ ਭਰਾਵਾਂ ਨੂੰ ਵੀ ਸਾਰੇ ਇਕਜੁੱਟ ਹੋ ਕੇ ਇਹ ਪਾਰਟੀ ਨੂੰ ਅੱਗੇ ਵਧਾਉਣਗੇ ਤੇ ਜੇ ਜੋ ਵੀ ਗਰੀਬ ਦਾ ਕੰਮ ਹੋਊਗਾ ਇਹ ਅੱਗੇ ਵੱਧ ਕੇ ਗੁਰਨਾਮ ਜੀ ਕਰਨਗੇ। ਤੇ ਇਕੱਠ ਵਿੱਚ ਹੀ ਬਲ ਆ ਸਾਰਿਆਂ ਦਾ।
ਜੋ ਵੀ ਗਰੀਬ ਭਰਾ ਜੁੜਦੇ ਆ, ਸਾਰੇ ਇਕੱਠ ਵਿੱਚ ਬਲ ਹੈ ਆਪਣਾ, ਤੇ ਜੇ ਇਸ ਪਾਰਟੀ ਨੂੰ ਆਪਾਂ ਅੱਗੇ ਵਧਾਣੇ ਆ ਤੇ ਇਹਦੇ ਵਿੱਚ ਆਪਣਾ ਬਲ ਆ, ਸਾਰਾ ਗੁਰਨਾਮ ਜੀ ਦਾ ਬਲ ਹੈ। ਸਤਨਾਮ ਸ਼੍ਰੀ ਵਾਹਿਗੁਰੂ।
ਹਾਂਜੀ, ਮੈਂ Baljinder Singh, state president labour cell Punjab, ਲੋਕ ਜਨ ਸ਼ਕਤੀ ਪਾਰਟੀ ਰਾਮਵਿਲਾਸ ਜੀ। ਔਰ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਔਰ ਪੂਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਜੀ, ਜੋ ਮੈਨੂੰ ਦੇਖ ਰਹੇ ਆ, ਪਿਆਰ ਦਿੱਤਾ ਹੈ। ਔਰ ਅੱਜ ਅਸੀਂ ਇੱਥੇ ਇਕੱਠੇ ਹੋਣ ਦਾ ਜੀ, ਸਾਡੇ ਗੁਰਨਾਮ ਸਿੰਘ ਜੀ ਹੈ, ਇਹਨਾਂ ਨੂੰ ਆਪਾਂ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਵਾਸਤੇ ਇੱਥੇ ਇਕੱਠੇ ਹੋਏ ਹਾਂ ਜੀ। ਔਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਸੈਂਟਰ ਨੂੰ ਚੱਲ ਰਹੀਆਂ ਔਰ ਗਰੀਬਾਂ ਨੂੰ ਜੋ ਮਿਲ ਨਹੀਂ ਰਹੀਆਂ ਹੈਗੀਆਂ, ਠੀਕ ਹੈ ਜੀ। ਔਰ ਗਰੀਬਾਂ ਦੀ ਆਵਾਜ਼ ਹਮੇਸ਼ਾ ਹੀ ਦਬਾਈ ਜਾਂਦੀ ਹੈ। ਇਸ ਕਰਕੇ ਅੱਜ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਕਿ ਇਹ ਗਰੀਬਾਂ ਦੀ ਆਵਾਜ਼ ਬਣ ਕੇ ਅੱਗੇ ਵਧਣ। ਧੰਨਵਾਦ ਜੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।